ਹਾਂਜੀ, ਆਹ ਦੇਖੋ ਜੀ, ਸਾਡੇ ਪੁੱਤ ਦਾ ਫੋਨ ਆਇਆ। ਕਾਲਜ ਬੈਠਾ, ਨਾਲੇ ਗੱਲਾਂ ਕਰ ਰਿਹਾ, ਹਜੇ ਕਲਾਸ ਲੱਗੀ ਨਹੀਂ ਤੇ ਓਨਾ ਚਿਰ ਸਾਡੇ ਨਾਲ ਗੱਲਾਂ ਕਰਦਾ ਰਹਿੰਦਾ ਸਿੰਮੂ।
ਹਾਂ, ਜਦੋਂ ਕਲਾਸ ਲੱਗ ਜਾਂਦੀ ਫਿਰ।
ਇੱਧਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ, ਦੱਸ ਦੇ ਤੂੰ ਠੀਕ ਠਾਕ ਹੈ, ਸਾਰੇ ਪੁੱਛਦੇ ਨੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਵੀ ਕਿਵੇਂ ਹੋ? ਮੈਂ ਤਾਂ ਵਧੀਆ, ਤੁਸੀਂ ਦੱਸੋ? ਸਾਰੇ ਜਣੇ ਕਮੈਂਟ ਜ਼ਰੂਰ ਦੱਸਿਓ।
ਹਾਂ, ਤੇ ਉਹ ਕਹਿੰਦੇ ਹੁੰਦੇ ਸਿਮਰਨ ਵਲੌਗ ਨਹੀਂ ਪਾਉਂਦੀ। ਮੈਂ ਕਿਹਾ ਸਿਮਰਨ ਨੂੰ ਟਾਈਮ ਨਹੀਂ ਹੈਗਾ ਹਜੇ।
ਹਾਂ, ਟਾਈਮ ਨਹੀਂ ਲੱਗਦਾ।
ਹਾਂ। ਚਲੋ ਲਓ ਜੀ, ਮਿਲ ਲਓ, ਸਿਮਰਨ ਠੀਕ ਠਾਕ ਹੈ। ਸਾਰੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ, ਮਨਦੀਪ ਬੜਾ ਵਿਚਾਰੀ ਪੁੱਛਦੀ, "ਸਿਮਰਨ ਠੀਕ ਆ ਦੀਦੀ, ਸਿਮਰਨ ਠੀਕ ਆ?" ਮੈਂ ਕਿਹਾ ਅੱਜ ਸਿਮਰਨ ਨਾਲ ਮਿਲਾ ਦਿੰਨੇ ਆ। ਅੱਜ ਪਾਪਾ ਦੇ ਫੋਨ ਤੇ ਕਾਲ ਆਈ, ਨਹੀਂ ਤਾਂ ਮੇਰੇ ਫੋਨ ਤੇ ਆਉਂਦੀ ਹੁੰਦੀ ਜ਼ਿਆਦਾਤਰ।
ਨਹੀਂ ਨਹੀਂ, ਮੈਂ ਵਧੀਆ।
ਹਾਂ, ਲੈ ਬਾਹਰ ਦਾ ਵਿਊ ਵੀ ਦਿਖਾਓ ਫਿਰ। ਕੀ ਹੈ ਬਾਹਰ ਦਾ ਵਿਊ ਕਿ ਕਾਲਜ ਦੇ ਅੰਦਰ ਹੋ?
ਬਸ ਕਾਲਜ ਬੈਠੇ ਆ, ਬਾਹਰ ਤਾਂ ਬੈਠੇ
<laughs> ਆ ਰਹੇ ਨੇ ਸਟੂਡੈਂਟ ਹੌਲੀ ਹੌਲੀ ਹੈ।
ਹੌਲੀ ਹੌਲੀ ਆ।
ਤੇ ਲਓ ਜੀ, ਅੱਜ ਜਿਹੜਾ ਵਲੌਗ ਆਪਾਂ ਸਿਮਰਨ ਤੋਂ ਸਟਾਰਟ ਕਰਤਾ ਤੇ ਬਣੇ ਰਹੋ ਵਲੌਗ 'ਚ।
8:30 ਵਜੇ।
ਹੈਂ?
8:30 ਵਜੇ ਤੱਕ ਕਾਲਜ ਸ਼ੁਰੂ, 8:30 ਵਜੇ ਕਾਲਜ ਸ਼ੁਰੂ ਹੁੰਦਾ, 9 ਵਜੇ ਤੱਕ ਬੱਚੇ ਆ ਜਾਂਦੇ ਆਰਾਮ ਨਾਲ।
8:30 ਕਾਲਜ ਸ਼ੁਰੂ, 9 ਵਜੇ ਬੱਚੇ ਆਉਂਦੇ ਨੇ, ਹੈਂ?
ਸਿਮਰਨ 8 ਵਜੇ ਪਹੁੰਚ ਜਾਂਦੀ ਹੋਊਗੀ।
ਹਾਂ, ਕੈਨੇਡਾ ਦੇ ਹਾਲਾਤ ਦੇਖ ਲਓ ਕੀ ਹੈ। ਤੇ ਆਹ ਸਾਡੀ ਸਿਮਰਨ ਆ, ਇਹਨੇ 8 ਵਜੇ ਪਹੁੰਚ ਜਾਣਾ ਕਾਲਜ, ਇਹ ਟਾਈਮ ਦੀ ਪੂਰੀ ਪੱਕੀ ਹੈ ਇਹ।
ਟਾਈਮ ਤੋਂ ਪਹਿਲਾਂ।
ਫਿਰ ਮੈਨੂੰ ਐਂ ਹੁੰਦਾ ਨਾ, ਡਿਲੇ ਡੁਲੇ ਹੋ ਜਾਂਦੀ ਬੱਸ, ਫਿਰ ਮੈਂ ਛੇਤੀ
ਹਾਂ, ਇਹ ਮੇਰਾ ਪੁੱਤ ਉਰੇ ਵੀ ਟਾਈਮ ਦਾ ਬੜਾ ਪੱਕਾ ਸੀ। ਚਲੋ।
ਪੰਕਚੁਅਲ ਆ।
ਹਾਂ, ਤੇ ਲਓ ਜੀ, ਵਲੌਗ ਆਪਾਂ ਕੰਟੀਨਿਊ ਕਰਤਾ ਤੇ ਹੁਣ ਆਪਾਂ ਜਾਣਾ ਮੂਵੀ ਦੇਖਣ ਤੇ ਸਿਮਰਨ ਨਾਲ ਗੱਲ ਕਰਕੇ ਫਿਰ ਆਪਾਂ ਰੋਟੀ ਰੂਟੀ ਖਾ ਕੇ ਜਾਂਦੇ ਆ। ਚੰਗਾ ਪੁੱਤ, ਕਰ ਪਾਪਾ ਨਾਲ ਗੱਲ।
ਹਾਂ ਹਾਂ, ਠੀਕ।
ਤੇ ਲਓ ਜੀ, ਛੋਲੇ ਆਪਣੇ ਬਣ ਗਏ ਨੇ ਬੜੇ ਹੀ ਘੈਂਟ ਕਾਲੇ ਛੋਲੇ। ਤੇ ਇੱਧਰ ਆਪਾਂ ਨੇ ਬਣਾ ਲਏ ਨੇ ਨਾਲ ਚੌਲ ਤੇ ਹੁਣ ਰੋਟੀ ਖਾਂਦੇ ਆ ਤੇ ਫਿਰ ਜਾਂਦੇ ਆ ਮੂਵੀ ਦੇਖਣ। ਲਓ ਜੀ, ਆਪਣੀ ਰੋਟੀ ਆ ਗਈ ਤੇ ਆਪਾਂ ਖਾਂਦੇ ਆ ਰੋਟੀ। ਆਪਾਂ ਰੈਡੀ ਹੋ ਗਏ ਆ ਮੂਵੀ ਦੇਖਣ ਜਾਣ ਵਾਸਤੇ ਤੇ ਟਾਈਮ ਹੋ ਗਿਆ 9 ਵਜੇ ਦਾ ਤੇ ਮੂਵੀ ਦਾ ਟਾਈਮ ਹੈਗਾ 9:30 ਵਜੇ ਦਾ। ਤੇ ਹੌਲੀ ਹੌਲੀ ਨਿਕਲਦੇ ਆ, ਹੌਲੀ ਹੌਲੀ ਪਹੁੰਚਦੇ ਆ। ਇੱਧਰ ਅਵਤਾਰ ਵੀ ਰੈਡੀ ਆ, ਜਾਂ ਫੇਰ ਆਪਾਂ ਨੇ ਮੈਚਿੰਗ ਕਰ ਲਈ ਕਾਲੀ ਕਾਲੀ। ਕਹਿਣਗੇ ਬੜੀ ਮੈਚਿੰਗ ਕਰਕੇ ਆਏ, ਮੈਚਿੰਗ ਮੂਚਿੰਗ ਤਾਂ ਉਹੀ ਹੋ ਜਾਂਦੀ ਗਲਤੀ ਨਾਲ ਹੀ।
ਇਹ ਸਾਰਾ ਕੁਝ ਇਤਫਾਕਨ ਹੁੰਦਾ ਸਾਰਾ ਕੁਝ।
ਹਾਂ, ਕੋਈ ਐਡੀ ਸੋਚ ਕੇ ਨਹੀਂ ਅਸੀਂ ਮੈਚਿੰਗ ਕੀਤੀ, ਬਸ ਐਂ ਕਰ ਲਈ ਤੇ ਚੱਲੇ ਆਂ ਜੀ ਅਸੀਂ। ਤੇ ਬਾਕੀ ਬਣੇ ਰਹੋ ਵਲੌਗ 'ਚ, ਦੇਖਦੇ ਆਂ ਜਾ ਕੇ ਮੂਵੀ ਕਿਵੇਂ ਦੀ ਹੈ, ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖੀ, ਦੇਖ ਕੇ ਆਇਓ। ਏਸੀ ਨੂੰ ਬੰਦ ਕਰਨਾ, ਏਸੀ ਬੰਦ
ਪਹਿਲਾਂ ਕਿਉਂ ਦੱਸੀ ਇਹਨੂੰ? ਜਦੋਂ ਰਿਵਿਊ ਦਵਾਂਗੇ ਫੇਰ ਦੇਖਾਂਗੇ ਨਾ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ।
ਹਾਂ, ਦੱਸਾਂਗੇ ਕਿ ਕਿਵੇਂ ਦੀ ਹੈ, ਦੇਖ ਕੇ ਦੱਸਾਂਗੇ। ਆਹ ਦੇਖ ਵਾਈਪਰ ਕਿੱਥੇ ਰੱਖਿਆ। ਲਓ ਜੀ, ਆਪਾਂ ਰੈਡੀ ਆ। ਰੋਟੀ ਆਪਾਂ ਨੇ ਖਾ ਲਈ ਜੀ, ਛੋਲੇ ਚੌਲ ਖਾ ਕੇ ਆਪਾਂ ਘਰੋਂ ਚੱਲੇ ਆ ਤੇ ਹਜੇ ਕੋਈ ਸੰਭਾਵਨਾ ਨਹੀਂ, ਆ ਕੇ ਦੁੱਧ ਪੀ ਲਾਂਗੇ ਬਸ। ਹੋਰ ਤਾਂ ਨਹੀਂ ਕੁਝ ਲੈਣਾ, ਬਸ ਐਵੇਂ ਚੱਪਲਾਂ 'ਚ ਚੱਲੀ ਮੈਂ, ਤੁਸੀਂ ਤਾਂ ਬੂਟ ਪਾ ਲਏ।
ਦੁੱਧ ਕਿਹੜੇ ਟਾਈਮ ਦਾ? ਰਾਤ ਨੂੰ 11:30 ਵਜੇ ਵਾਪਸ ਆਵਾਂਗੇ ਘਰੇ।
ਲੇਟ ਹੋ ਜਾਂਗੇ ਹਨਾ।
ਹਾਂ, ਜਾਂ ਤਾਂ ਹੁਣੀ ਪੀ ਲਓ ਦੁੱਧ।
ਨਹੀਂ ਬਸ, ਹੁਣ ਰੋਟੀ ਖਾਧੀ, ਹੁਣ ਉੱਤੇ ਹੀ ਦੁੱਧ ਪੀ ਲਓ, 9 ਵੱਜ ਗਏ ਨੇ।
ਚਲੋ ਵੀ ਚੱਲੀਏ।
ਚੱਲ ਲਾਈਟਾਂ ਬੰਦ ਕਰਦਾ ਮੈਂ, ਲਾਈਟ ਚੱਲਦੀ ਰਹਿੰਦੀ ਨਹੀਂ ਆ ਕਮਰੇ ਦੀ ਹਨਾ।
ਮੈਂ ਦੱਸਦਾ।
ਹਾਂ, ਚਾਬੀ ਤੁਸੀਂ ਐਂ ਕਰੋ, ਗੇਟ ਦਾ ਚਾਬਾ ਨਾਲ ਹੀ ਲੈ ਲਓ। ਆ ਕੁਰਸੀਆਂ ਤਾਂ ਅੰਦਰ ਰੱਖ ਦਿੰਦੇ। ਆਹ ਕੁਰਸੀਆਂ ਰੱਖ ਲਾ ਅੰਦਰ। ਗੱਡੀ ਜਾਣਾ ਸੀ, ਗੱਡੀ ਤੇ ਨਹੀਂ ਜਾਣਾ। ਮੈਂ ਕਿਹਾ ਸਕੂਟੀ ਤੇ ਚੱਲਦੇ ਹਾਂ, ਗੱਡੀ ਤੇ ਜਾਣ ਦੀ ਕੀ ਲੋੜ ਹੈ। ਹੁਣ ਕੀ ਰਹਿ ਗਿਆ? ਅਵਤਾਰ ਆਂਟੀ ਨੂੰ ਕਹਿ ਰਿਹਾ, ਅੰਕਲ ਨੂੰ ਕਹਿ ਰਿਹਾ ਗੇਟ ਨਾ ਲਾਇਓ ਜੀ, ਫਿਲਮ ਦੇਖਣ ਚੱਲੇ ਆ। ਚਲੋ ਜੀ, ਜਾ ਕੇ ਮਿਲਦੇ ਆ। ਲੱਗਿਆ ਹੋਇਆ ਚਾਬੀ, ਮੈਨੂੰ ਦਿਖੀ ਨਹੀਂ ਕਿਤੇ। ਆਂਟੀ ਹੋਣਾਂ ਨੇ ਤਾਲਾ ਲਾਤਾ ਸੀ, ਆਪਾਂ ਅੱਧੀ ਰਾਤ ਚੱਲੇ ਆ। ਹੈਂ। ਚਲੋ। ਚਲੋ ਜੀ, ਅਵਤਾਰ ਪਾਰਕਿੰਗ ਚ ਲਾ ਰਹੇ ਨੇ ਸਕੂਟੀ ਤੇ ਅਸੀਂ ਪਹੁੰਚ ਗਏ ਹਾਂ ਸੰਗਰੂਰ ਥੀਏਟਰ 'ਚ। ਇਹ ਵੇਟ ਕਰਨਾ ਪੈਣਾ, ਟਾਈਮ ਪਿਆ, 9 ਵੱਜ ਕੇ 12 ਮਿੰਟ ਹੋਏ ਨੇ, 9:30 ਤੇ ਸ਼ੋਅ ਹੈ। ਪਹੁੰਚ ਗਏ ਹਾਂ ਅਸੀਂ ਥੀਏਟਰ ਤੇ, ਹਜੇ 15 ਮਿੰਟ ਪਏ ਨੇ, ਉੱਥੇ ਵੇਟ ਕਰਨੇ ਆ, ਏਸੀ ਥੱਲੇ ਬਹਿੰਦੇ ਆ। ਲੋਕੀ ਨਿਕਲ ਰਹੇ ਨੇ, ਦੇਖਿਓ। ਰੈਸਟੋਰੈਂਟ ਵੀ ਹੈਗਾ ਜੇ, ਫੈਮਿਲੀ ਰੈਸਟੋਰੈਂਟ। ਥੱਲੇ ਲੱਗੇ ਬੱਚਿਆਂ ਵਾਸਤੇ ਝੂਲੇ।
ਉਹ ਮੈਨੂੰ ਲੱਗਦਾ ਵੱਡਾ ਹੈ ਨਾ ਸੁਨਾਮ ਵਾਲਾ।
ਉਹ ਵੱਡਾ ਹੈ, ਇਹ ਛੋਟਾ ਹੈ।
ਹਾਂ।
ਇੰਨਾ ਹੈ ਵੀ ਨਹੀਂ ਅੱਜ ਰਸ਼, ਕੱਲ ਹੋ ਗਿਆ ਹੋਣਾ ਹਨਾ।
ਹਾਂ, ਇਹ ਤਾਂ ਦੋ ਹੀ ਆਡੀਟੋਰੀਅਮ ਨੇ ਇੱਥੇ।
ਦੋ ਹੀ ਨੇ, ਇੱਕ ਆ, ਇੱਕ ਆ।
ਹਾਂ, ਦੋ ਹੀ ਨੇ।
ਹਾਂਜੀ।
ਹਾਂਜੀ। ਦੇਖੋ, ਰਸ਼ ਦੱਸਦਾ ਕਿ ਮੂਵੀ ਘੈਂਟ ਹੋਣੀ ਹੈ।
ਸਹੀ ਗੱਲ।
ਠੀਕ ਹੈ ਨਾ ਜੀ? ਲੋਕਾਂ ਦਾ ਇਕੱਠ ਦੱਸਦਾ ਵੀ ਫਿਲਮ ਦੀ ਕਿੰਨੀ ਕੁ ਚੜ੍ਹਾਈ ਹੈ।
ਹਾਂ। ਹੈਂ? ਬਾਕੀ ਜਾ ਕੇ ਦੇਖਦੇ ਆ।
ਬਾਕੀ ਜਾ ਕੇ ਦੇਖਦੇ ਆ।
ਕੀ ਬਣਦਾ।
ਰੌਲੇ ਗੋਲੇ 'ਚ ਸਾਡੀ ਆਵਾਜ਼ ਵੀ ਘੱਟ ਆ ਰਹੀ ਹੋਣੀ।
ਰੌਲਾ ਬਾਹਲਾ ਪੈ ਰਿਹਾ।
ਹਾਂ।
ਅੰਦਰ ਜਾ ਕੇ।
ਰਸ਼ ਪੂਰਾ ਆ, ਰਸ਼।
ਆ ਗਏ ਹਾਂ ਅਸੀਂ ਅੰਦਰ, ਹਜੇ ਮੂਵੀ ਸ਼ੁਰੂ ਨਹੀਂ ਹੋਈ ਸਾਡੀ। ਹੈਗੇ 5-4 ਮਿੰਟ ਹੈਗੇ ਨੇ ਸ਼ੁਰੂ ਹੋਣ ਚ।
ਸਾਰਾ ਦਿਨ ਇਹਨਾਂ ਤੋਂ ਮੰਮੀ ਮੰਮੀ ਕਰਾਉਂਦਾ ਰਹਿੰਦਾ। ਇਹੋ ਜਿਹਾ ਤਾਂ।
ਮਾਂ ਤੋਂ ਨਸ਼ਾ ਆਇਆ, ਮੈਂ ਪਹਿਲੀ ਵਾਰੀ ਵੇਖਿਆ।
ਜੇ ਮੈਂ
ਸੀਕ੍ਰੇਟ ਸੀਕ੍ਰੇਟ ਡਿਜ਼ਾਇਰ ਆ ਤੇਰੀ।
ਉਹ ਬਾਹਲਾ ਨਾ ਬੋਲ, ਮੋਟੇ ਲੀੜੇ ਕੱਢ ਦੇ ਮੇਰੇ, ਠੰਡ ਹੁੰਦੀ ਉੱਥੇ ਬਾਹਲੀ।
ਤੂਤਕ ਤੂਤਕ ਤੂਤੀਆਂ ਤਾਂ ਹੋਈਆਂ ਨਹੀਂ। ਹੈਂ? ਓਏ ਅੰਕਲ, ਮਸੀਂ ਡੂਢ ਦਿਨ ਲਾ ਕੇ ਮੈਂ ਰੋਮਾਂਟਿਕ ਮਾਹੌਲ ਬਣਾਇਆ, ਹੁਣ ਖਰਾਬ ਨਾ ਕਰੋ ਸੀ। ਲਿਆਓ, ਜਲਦੀ ਕਰੋ।
ਮੂਵੀ ਦੇਖ ਕੇ ਆ ਗਏ ਘਰੇ ਤੇ ਟਾਈਮ ਹੋ ਗਿਆ 12:20 ਦਾ। ਮੂਵੀ ਸਟਾਰਟ 9:30 ਹੋਣੀ ਸੀ, 10 ਵਜੇ ਗਏ ਸਟਾਰਟ ਹੁੰਦੇ ਹੁੰਦੇ ਆ। 10 ਵਜੇ ਸਟਾਰਟ ਹੋਈ।
12:20 ਵਜੇ ਅਸੀਂ ਆਏ ਆ।
12:20 ਤੇ 12:20 ਵਜੇ ਅਸੀਂ ਆਏ ਆ, 12:20 ਤੇ ਘਰੇ ਆਏ ਆ ਤੇ ਥੱਕ ਗਏ ਸੱਚੀ। ਬਹਿ ਬਹਿ ਕੇ ਮੈਨੂੰ ਤਾਂ ਨੀਂਦ ਆਉਣ ਲੱਗ ਪਈ। ਮੈਨੂੰ ਐ ਸੀ ਮੈਂ 11 ਵਜੇ ਖਤਮ ਹੋ ਜਾਊਗੀ, ਲੇਟ ਸਟਾਰਟ ਹੋਈ ਨਾ ਤਾਂ ਕਰਕੇ। ਤੇ ਚਲੋ, ਵਧੀਆ ਮੂਵੀ ਸੀ, ਜਾ ਕੇ ਜ਼ਰੂਰ ਦੇਖਿਓ। ਹੋਰ ਪਾਣੀ ਲਿਆਓ, ਸਾਹ ਚੜ੍ਹ ਗਿਆ ਪੌੜੀਆਂ ਚੜ੍ਹ ਕੇ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਸਵੇਰੇ, ਬਣੇ ਰਹੋ ਵਲੌਗ ਦੇ ਵਿੱਚ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਇਹ ਹੈਗਾ ਨੈਕਸਟ ਡੇ ਤੇ ਅੱਜ ਦੇਖ ਲਓ ਕਿ ਅੱਜ ਵੀ ਮੌਸਮ ਥੋੜ੍ਹਾ ਜਿਹਾ ਐਵੇਂ ਦਾ ਹੀ ਹੈ, ਬੱਦਲ ਜਿਹਾ ਹੋਇਆ ਪਿਆ। ਰਾਤ ਅਸੀਂ ਮੂਵੀ ਦੇਖ ਕੇ ਆ ਗਏ ਸੀ ਤੇ ਇੱਧਰ ਘਰ ਦੇ ਕੰਮ ਕਾਰ ਵੀ ਸਾਰੇ ਆਪਾਂ ਨੇ ਨਿਬੇੜ ਲਏ ਨੇ ਤੇ ਆਪਾਂ ਵੀ ਨਹਾ ਕੇ ਪਾਠ ਕਰ ਲਿਆ ਤੇ ਹੁਣ ਲੱਗੀ ਹਾਂ ਮੈਂ ਥੋੜ੍ਹੇ ਜਿਹੇ ਕੰਮ ਕਾਰ ਕਰਨ। ਅਵਤਾਰ ਚਲੇ ਗਏ ਨੇ ਆਫਿਸ ਤੇ ਮੇਰੇ ਕੱਪੜੇ ਪ੍ਰੈਸ ਕਰਨ ਵਾਲੇ ਕੱਲ੍ਹ ਦੇ, ਉਹ ਕਰ ਲਾਂ। ਇੱਧਰ ਆਪਣੀ ਆ ਗਈ ਜੀ ਚਾਹ, ਥੋੜ੍ਹੀ ਜਿਹੀ ਬਣਾਈ ਅੱਜ, ਜ਼ਿਆਦਾ ਨਹੀਂ ਬਣਾਈ। ਤੇ ਨਾਲ ਜਿਹੜੀ ਬਣਾਈ ਆਪਾਂ ਛੋਲਿਆਂ ਦੀ ਪੰਜੀਰੀ, ਉਹ। ਚਾਹ ਪੀ ਲਈਏ ਪਹਿਲਾਂ ਜੀ। ਇੱਧਰ ਲਾ ਰਹੇ ਹਾਂ ਆਪਾਂ ਪੋਚੇ, ਪੋਚੇ ਪੂਚੇ ਲਾ ਕੇ ਤੇ ਫਿਰ ਆਪਾਂ ਕਰਦੇ ਹਾਂ ਦੂਜੇ ਕੰਮ। ਲਓ ਜੀ, ਇੱਧਰ ਸਫਾਈਆਂ ਸਫੂਈਆਂ ਆਪਾਂ ਨੇ ਕਰ ਲਈਆਂ ਤੇ ਹੁਣ ਆਪਾਂ ਕੱਟਣ ਲੱਗੇ ਹਾਂ ਅਰਬੀ, ਜਿਹੜੀ ਕੱਲ੍ਹ ਲੈ ਕੇ ਆਏ ਸੀ ਅਵਤਾਰ, ਤੇ ਬਣਾਉਂਦੇ ਹਾਂ ਇਹਦੀ ਸਬਜ਼ੀ। ਥੋੜ੍ਹੀ ਜਿਹੀ ਵੈਸੇ, ਸਾਨੂੰ ਦੋਨਾਂ ਨੂੰ ਮੁੱਕਦੀ ਨਹੀਂ। ਅਰਬੀ ਆਪਾਂ ਨੇ ਛਿੱਲ ਕੇ ਧੋ ਕੇ ਰੱਖਤੀ ਹੈ। ਪਹਿਲਾਂ ਆਪਾਂ ਨਾ ਫੋਨ ਕਰਕੇ ਨਾ ਅਵਤਾਰ ਨੂੰ ਪੁੱਛਦੇ ਹਾਂ ਕਿ ਅਵਤਾਰ ਨੇ ਅਰਬੀ ਸੁੱਕੀ ਖਾਣੀ ਕਿ ਗ੍ਰੇਵੀ ਵਾਲੀ। ਜਿਹੜੀ ਮੈਂ ਗ੍ਰੇਵੀ ਵਾਲੀ ਬਣਾਉਣੀ ਆ, ਉਹ ਪਿਆਜ਼ ਤੇ ਲਸਣ ਤੇ ਅਦਰਕ, ਟਮਾਟਰ ਗ੍ਰਾਈਂਡ ਕਰਕੇ ਥੋੜ੍ਹਾ ਜਿਹਾ ਦਹੀਂ ਪਾ ਕੇ ਤੇ ਫਿਰ ਬਣਾਉਣੀ ਹੁੰਦੀ ਆ। ਤੇ ਅਵਤਾਰ ਨੂੰ ਮੈਂ ਪਹਿਲਾਂ ਪੁੱਛ ਲਾਂ ਕਿ ਸੁੱਕੀ ਪਸੰਦ ਹੈ ਕਿ ਗ੍ਰੇਵੀ ਵਾਲੀ, ਫਿਰ ਆਪਾਂ ਉਹੀ ਅਰਬੀ ਬਣਾਵਾਂਗੇ। ਤੇ ਲਓ ਜੀ, ਇੱਧਰ ਆਪਾਂ ਅਰਬੀ ਕੱਟ ਲੈਂਦੇ ਹਾਂ ਜੀ, ਥੋੜ੍ਹੀ ਜਿਹੀ ਗੋਲ ਸ਼ੇਪ ਦੇ ਵਿੱਚ ਤੇ ਥੋੜ੍ਹੀ ਜਿਹੀ ਲੰਬੇ, ਮਿਕਸ ਜਿਹੇ ਹੋ ਜਾਣਗੇ। ਇਹਨੂੰ ਆਪਾਂ ਪਹਿਲਾਂ ਥੋੜ੍ਹੀ ਜਿਹੀ ਫਰਾਈ ਕਰ ਲਾਂਗੇ। ਕੱਟ ਕੇ ਰੱਖ ਦਿੰਦੇ ਹਾਂ ਕਿਉਂਕਿ ਹਜੇ ਤੱਕ ਅਵਤਾਰ ਦਾ ਫੋਨ ਨਹੀਂ ਆਇਆ ਤੇ ਅਵਤਾਰ ਦਾ ਫੋਨ ਬਿਜੀ ਸੀ। ਜਦੋਂ ਫੋਨ ਆਏਗਾ ਫਿਰ ਆਪਾਂ ਉਵੇਂ ਹੀ ਬਣਾ ਦਾਂਗੇ ਕਿ ਕਿਹੜੀ ਖਾਣੀ, ਗ੍ਰੇਵੀ ਵਾਲੀ ਖਾਣੀ ਕਿ ਦੂਜੀ ਖਾਣੀ ਹੈ।
ਟਾਈਮ ਹੋ ਗਿਆ ਸ਼ਾਮ ਦਾ, ਪਰ ਗਰਮੀ ਪੂਰੀ ਫੁੱਲ ਆ। ਮੀਂਹ ਦੇ ਨਾਲ ਇੰਨੀ ਗਰਮੀ ਵੱਧ ਗਈ ਨਾ, ਸਗੋਂ ਜ਼ਿਆਦਾ ਹੀ ਗਰਮੀ ਵੱਧ ਗਈ। ਜਿੱਦਣ ਮੀਂਹ ਪਿਆ ਸੀ ਉਦਣ ਤਾਂ ਠੰਡਾ ਸੀ ਮੌਸਮ, ਪਰ ਅੱਜ ਬਹੁਤ ਗਰਮੀ ਹੈ। ਕੱਲ੍ਹ ਵੀ ਸਾਡੇ ਮੀਂਹ ਪਿਆ ਸੀ, ਅੱਜ ਨਹੀਂ ਪਿਆ ਹੈਗਾ ਸਾਡੇ। ਤੇ ਲਓ ਜੀ, ਅਰਬੀ ਆਪਣੀ ਕੱਟੀ ਗਈ ਹੈ। ਤੇ ਮੈਂ ਅਵਤਾਰ ਨੂੰ ਹੁਣੇ ਫੋਨ ਕਰਕੇ ਹਟੀ, ਮੈਂ ਕਿਹਾ, ਅਵਤਾਰ, ਕਿਹੜੀ ਸਬਜ਼ੀ ਬਣਾਉਣੀ, ਗ੍ਰੇਵੀ ਵਾਲੀ ਕਿ ਅਰਬੀ ਦੂਜੀ? ਕਹਿੰਦਾ ਜਿਹੜੀ ਮਰਜ਼ੀ ਬਣਾ ਦੇ, ਜਿਹੜੀ ਮਰਜ਼ੀ ਬਣੀ ਹੋਵੇ, ਮੈਂ ਤਾਂ ਖਾ ਹੀ ਲੈਣੀ ਹੈ। ਤੇ ਇਹ ਕੋਈ ਟੈਨਸ਼ਨ ਨਹੀਂ ਕਿ ਜਿਹੜੀ ਮਰਜ਼ੀ ਬਣਾ ਲੈ। ਤੇ ਹੁਣ ਮੈਂ ਪਿਆਜ਼ ਪੂਜ ਗ੍ਰਾਈਂਡ ਕਰਕੇ ਰੱਖਤੇ ਤੇ ਗ੍ਰੇਵੀ ਵਾਲੀ ਸਬਜ਼ੀ ਬਣਾਵਾਂਗੀ, ਕਿਉਂਕਿ ਉਹ ਰਸ ਮਿੱਸੀ ਜੀ ਖਾਧੀ ਜਾਂਦੀ, ਸੁੱਕੀ ਸਬਜ਼ੀ ਨਾ ਲੰਘਦੀ ਨਹੀਂ ਹੈਗੀ, ਦਿਲ ਨਹੀਂ ਕਰਦਾ ਖਾਣ ਨੂੰ। ਤੇ ਬਸ ਮੈਂ ਸਬਜ਼ੀ ਨੂੰ ਤੜਕਾ ਲਾਉਣ ਲੱਗੀ। ਬਾਹਰ ਦਾ ਮੌਸਮ ਥੋੜ੍ਹਾ ਜਿਹਾ ਠੰਡਾ ਸੀ, ਟਾਈਮ ਸ਼ਾਮ ਦਾ ਹੋ ਗਿਆ, ਸਾਢੇ ਕੁ 6 ਵਜੇ ਦਾ ਟਾਈਮ ਹੋ ਗਿਆ। ਤੇ ਮੈਂ ਕਿਹਾ ਚਲ ਬਾਹਰ ਬਹਿੰਦੇ ਹਾਂ ਥੋੜ੍ਹਾ ਚਿਰ। ਪਿਆਜ਼ ਪੂਜ ਤਾਂ ਮੈਂ ਬਾਹਰ ਬਹਿ ਕੇ ਹੀ ਕੱਟੇ ਨੇ, ਤੇ ਬਾਹਰ ਜਦੋਂ ਬਹਿ ਜਾਂਦੇ ਹਾਂ ਫਿਰ ਤਾਂ ਗਰਮੀ ਲੱਗਦੀ ਫੁੱਲ।
ਤੇ ਚਲੋ ਜੀ, ਮੈਂ ਸਬਜ਼ੀ ਬਣਾ ਲਾਂ ਤੇ ਸਬਜ਼ੀ ਬਣਾ ਕੇ ਆਪਾਂ ਬਾਕੀ ਦੇਖਦੇ ਹਾਂ। ਆਟਾ ਉਟਾ ਗੁੰਨ ਕੇ ਰੱਖ ਦਿੰਦੇ ਹਾਂ, ਕਿਉਂਕਿ ਅਵਤਾਰ ਕਹਿੰਦੇ ਅੱਜ ਮੈਂ ਲੇਟ ਆਉਣਾ। ਹਾਂ, 7 ਵੱਜਣ ਵਾਲੇ ਨੇ। ਤੇ ਦਮਨ ਨੂੰ ਫੋਨ ਕੀਤਾ ਸੀ ਕਿ ਦਮਨ ਤੂੰ ਅੱਜ ਆ ਜਾ, ਤੇ ਦਮਨ ਹਜੇ ਵੀ ਕਹਿ ਰਹੀ ਮੈਂ ਨਹੀਂ ਆਉਣਾ ਹੈਗਾ, ਮੈਂ ਆਉਂਗੀ ਕੱਲ ਨੂੰ ਸੰਡੇ ਨੂੰ। ਤੇ ਹੁਣ ਦੇਖਦੇ ਹਾਂ ਦਮਨ ਕਦੋਂ ਆਉਂਦੀ, ਅੱਜ ਆਉਂਦੀ ਕਿ ਨਹੀਂ ਆਉਂਦੀ। ਵੈਸੇ ਮੈਨੂੰ ਲੱਗਦਾ ਹੁਣ ਟਾਈਮ ਲੰਘ ਗਿਆ, ਅਮਨ ਹੋਣਾਂ ਨੇ ਬਾਜ਼ਾਰ ਨਹੀਂ ਆਉਣਾ, ਨਹੀਂ ਤਾਂ ਉਹਨਾਂ ਨੇ ਆ ਜਾਣਾ ਸੀ ਲੈ ਕੇ, ਮੈਂ ਕਿਹਾ ਸੀ ਲੈ ਕੇ ਆ ਜਿਓ। ਤੇ ਚਲੋ ਜੀ, ਮੈਂ ਸਬਜ਼ੀ ਬਣਾ ਲਾਂ, ਫਿਰ ਮਿਲਦੇ ਹਾਂ ਆਪਾਂ।